ਤੁਸੀਂ ਦੇਖ ਰਹੇ ਜੋ ਇੰਡੀਆ ਨਿਊਜ਼ ਪੰਜਾਬ, ਮੈਂ ਹਾਂ ਵਿਜੇ ਕੁਮਾਰ। ਚਾਚਾ ਬਿਸ਼ਨਾ ਨਾਲ ਕੱਲ ਸਾਡੀ ਇੰਟਰਵਿਊ ਹੋਈ ਸੀ, ਤਾਂ ਇੰਟਰਵਿਊ ਸਟੇਜ ਦੇ ਦੌਰਾਨ ਚਾਚਾ ਜੀ ਨੇ, ਬਿਸ਼ਨੇ ਨੇ ਦੱਸਿਆ ਸੀ ਕਿ ਇੰਨੀ ਅੱਤ ਦੀ ਗਰਮੀ ਹੈ, ਹਰ ਕਿਸੇ ਨੂੰ, ਪਬਲਿਕ ਨੂੰ ਸੰਦੇਸ਼ ਦੇ ਰਹੇ ਨੇ ਪੌਦੇ ਲਗਾਓ। ਸੋ ਅੱਜ ਉਹ ਕਰਕੇ ਵੀ ਵਿਖਾ ਰਹੇ ਨੇ ਕਿ ਅਸੀਂ ਸੰਦੇਸ਼ ਨਹੀਂ, ਅਸੀਂ ਲਗਾ ਵੀ ਰਹੇ ਹਾਂ, ਉਹਦੀ ਟੀਮ ਵੀ ਲਗਾ ਰਹੀ ਹੈ। ਉਸ ਦੇ ਨਾਲ ਨਾਲ ਸੋਸ਼ਲ ਮੀਡੀਆ ਤੇ ਫੇਮਸ ਕਸ਼ਮੀਰ ਸਿੰਘ ਸੰਘਾ, ਉਹ ਵੀ ਪੌਦੇ ਲਗਾ ਰਹੇ ਨੇ ਔਰ ਸੰਦੇਸ਼ ਦੇ ਰਹੇ ਨੇ ਕਿ ਅੱਤ ਦੀ ਗਰਮੀ ਹੈ, ਇਸ ਗਰਮੀ ਤੋਂ ਬਚਣਾ ਹੈ, ਹਰਿਆਲੀ ਲਿਆਓ, ਪੌਦੇ ਲਗਾਓ। ਸੋ ਸਭ ਤੋਂ ਪਹਿਲਾਂ ਅਸੀਂ ਚਾਚੇ ਬਿਸ਼ਨੇ ਨਾਲ ਗੱਲ ਕਰਾਂਗੇ। ਚਾਚਾ ਜੀ, ਕੱਲ ਵੀ ਤੁਹਾਡੀ ਇੰਟਰਵਿਊ ਹੋਈ ਸੀ ਸਾਡੇ ਚੈਨਲ ਦੇ ਮਾਧਿਅਮ ਤੇ ਅੱਜ ਵੀ ਤੁਸੀਂ ਜਿਹੜਾ ਸੰਦੇਸ਼ ਦਿੱਤਾ ਤੇ ਅੱਜ ਤੁਸੀਂ ਪੌਦੇ ਲਗਾ ਰਹੇ ਜੋ।
ਹਾਂਜੀ, ਬਸ ਜੀ, ਜੇ ਕਹਿੰਦੇ ਨਾ ਕਹਿ ਤਾ ਤੇ ਉਹ ਤੇ ਅਮਲ ਵੀ ਕਰਨਾ ਚਾਹੀਦਾ। ਸੋ ਅੱਜ ਅਸੀਂ ਅਮਲ ਕਰਨ ਆਏ ਆ ਔਰ ਜੇ ਸਟੇਜ ਤੇ ਅਸੀਂ ਲੋਕਾਂ ਨੂੰ ਕਹਿ ਸਕਦੇ ਹਾਂ ਵੀ ਪੌਦੇ ਲਗਾਓ, ਸਾਨੂੰ ਕੱਲ ਨੂੰ ਕੋਈ ਵਿੱਚੋਂ ਖੜਾ ਹੋ ਕੇ ਕਹਿ ਦੇ, ਹਾਂਜੀ ਭਾਈ ਤੁਸੀਂ ਕਿੰਨੇ ਕੁ ਲਾਉਂਦੇ ਜੇ, ਸੋ ਫਿਰ ਅਸੀਂ ਉਹ ਬੂਟੇ ਵੀ ਲਾਉਣੇ ਪੈਂਦੇ ਆ। ਅਸੀਂ ਦੱਸਣਾ ਚਾਹੁੰਦੇ ਹਾਂ ਵੀ ਸਾਨੂੰ ਕਿਤੇ ਵੀ ਟਾਈਮ ਮਿਲੇ ਨਾ, ਅਸੀਂ ਜ਼ਰੂਰ ਲਾ ਦਿੰਨੇ ਆ ਔਰ ਗੱਡੀ ਦੇ ਵਿੱਚ ਵੀ ਇੱਕ ਦੋ ਬੂਟੇ ਹੁੰਦੇ ਹੀ ਆ, ਜਿੱਥੇ ਜਗ੍ਹਾ ਮਿਲਦੀ ਲਾ ਦਿੰਨੇ ਆ ਜੀ। ਤੇ ਸੰਘਾ ਸਾਹਿਬ ਅੱਜ ਸਾਡੇ ਨਾਲ ਹੈ ਕਿਉਂਕਿ ਇਹਨਾਂ ਦੇ ਪਿੰਡ ਹੀ ਹੈ, ਕਸ਼ਮੀਰ ਸਿੰਘ ਸੰਘਾ ਸਾਹਿਬ ਦੇ ਪਿੰਡ 'ਚ ਹੀ ਆਪਾਂ ਸਾਰੇ ਖੜੇ ਆ ਤੇ ਇਹ ਸੰਘੇ ਦੇ ਮਸ਼ਹੂਰ ਸੰਘਾ ਸਾਹਿਬ ਨੇ, ਤੇ ਅੱਜ ਇੱਥੇ ਸਾਰੇ ਇਕੱਠੇ ਹੋਏ ਬੂਟੇ ਲਾਉਣ ਵਾਸਤੇ।
ਪਰ ਕਿੰਨੇ ਕੁ ਹਾਲਾਤ ਮਾੜੇ ਸੀ, ਗਰਮੀ ਜਿਸ ਤਰ੍ਹਾਂ ਕਿ ਕਦੀ ਇਸ ਤਰ੍ਹਾਂ ਵੇਖੀ ਸੀ?
ਨਹੀਂ ਨਹੀਂ, ਮੈਂ ਕਦੀ ਨਹੀਂ ਵੇਖੀ ਸੀ ਕਿਉਂਕਿ ਅਸੀਂ ਨਿੱਕੇ ਹੁੰਦੇ ਸਾਨੂੰ ਪਤਾ ਵਾ ਅਸੀਂ ਬੋਹੜਾਂ ਥੱਲੇ ਰਹਿ ਲੈਣਾ, ਧਰੇਕਾਂ ਥੱਲੇ ਰਹਿ ਲੈਣਾ, ਕੋਈ ਗਰਮੀ ਗੁਰਮੀ ਨਹੀਂ ਪੈਂਦੀ ਹੁੰਦੀ, ਉਦਾਂ ਹੀ ਖੇਡਦੇ ਰਹਿਣਾ, ਧੁੱਪੇ ਹੀ ਖੇਡਦੇ ਰਹਿਣਾ, ਕਦੀ ਅਸੀਂ ਨਹਿਰਾਂ 'ਚ ਛਾਲਾਂ ਮਾਰਨੀਆਂ, ਨਹਾਉਣਾ ਧੋਣਾ, ਕੋਈ ਗਰਮੀ ਲੱਗਦੀ ਨਹੀਂ ਹੁੰਦੀ ਸੀ। ਤੇ ਗਰਮੀ ਵਧਣ ਦਾ ਕਾਰਨ ਹੈ ਏਸੀ। ਜਿੰਨੇ ਏਸੀ ਹੋ ਗਏ ਆ ਉਨੀ ਤਪਸ਼ ਹੋ ਗਈ ਆ। ਔਰ ਜੇ ਤੁਸੀਂ ਚਾਹੁੰਦੇ ਹੋ ਵੀ ਭਾਜੀ ਏਸੀ ਤੋਂ ਬਗੈਰ ਅਸੀਂ ਰਹਿ ਨਹੀਂ ਸਕਦੇ, ਫਿਰ ਇਹਦਾ ਇੱਕ ਹੱਲ ਹੈਗਾ, ਪੌਦੇ ਲਾ ਦਿਓ, ਵੱਧ ਤੋਂ ਵੱਧ ਲੱਗੇ ਹੋਣਗੇ, ਆਪਣੇ ਆਪ ਏਸੀ ਦੀ ਜਿਹੜੀ ਤਪਸ਼ ਉਹ ਵੀ ਘਟ ਜਾਊਗੀ।
ਪਰ ਕੀ ਸੰਦੇਸ਼ ਦੇਣਾ ਚਾਹੁੰਦੇ ਜੋ ਪੌਦੇ ਘਟਦੇ ਜਾ ਰਹੇ ਨੇ, ਜਿਹੜੀ ਆਕਸੀਜਨ ਨਹੀਂ ਮਿਲ ਰਹੀ ਤੇ ਗਰਮੀ ਅੱਤ ਦੀ ਪੈ ਰਹੀ ਆ?
ਇਹ ਤਾਂ ਗੱਲ ਸਹੀ ਹੈ ਜੀ, ਗਰਮੀ ਹੁਣ ਹੈ ਹੀ ਇੰਨੀ ਗਈ ਆ, ਪੌਦੇ ਜ਼ਰੂਰ ਲਾਓ ਕਿਉਂਕਿ ਦੇਖੋ ਪੌਦੇ ਜਿਹੜੇ ਆਕਸੀਜਨ ਛੱਡਦੇ ਆ ਤੇ ਆਪਾਂ ਉਹੀ ਆਕਸੀਜਨ ਖਿੱਚਦੇ ਆ ਔਰ ਆਪਣੇ ਅੰਦਰੋਂ ਜਿਹੜੀ ਕਾਰਬਨ ਡਾਈਆਕਸਾਈਡ ਨਿਕਲਦੀ ਆ ਉਹ ਪੌਦੇ ਖਿੱਚ ਲੈਂਦੇ ਆ, ਠੀਕ ਹੈ। ਉਹ ਜਿੰਨੀ ਉਹ ਹੋਣਗੇ ਉਨੀ ਆਪਣੀ, ਹੁਣ ਮੰਨ ਲਓ ਜੇ ਇਹ ਬੂਟੇ ਨਾ ਹੋਣ, ਜਿਹੜੀ ਆਪਾਂ ਕਾਰਬਨ ਡਾਈਆਕਸਾਈਡ ਛੱਡਦੇ ਆ ਉਹ ਕਿੱਧਰ ਜਾਊਗੀ ਬਾਅਦ ਚ? ਉਹੀ ਘੁੰਮ ਕੇ ਦੂਸਰਿਆਂ ਨੂੰ ਫੇਰ ਲੱਗੂਗੀ, ਫਿਰ ਤੁਹਾਡੀ ਉਮਰ 25-30 ਸਾਲ ਤੋਂ ਵੱਧ ਨਹੀਂ ਹੋਣੀ, ਫਿਰ ਤੁਸੀਂ ਖਤਮ। ਸਰੀਰ ਨੂੰ ਚਾਹੀਦੀ ਆ ਆਕਸੀਜਨ। ਹੁਣ ਜਦੋਂ ਕੋਈ ਮਹਾਮਾਰੀ ਫੈਲਦੀ ਆ, ਸਭ ਤੋਂ ਜ਼ਿਆਦਾ ਪਹਿਲਾਂ ਜਾਂਦੇ ਸਾਰ ਹੀ ਕਹਿੰਦੇ ਬੰਦੇ ਨੂੰ ਬਚਾਓ ਜੀ, ਆਕਸੀਜਨ ਲਾਓ, ਫਟਾਫਟ ਆਕਸੀਜਨ ਲਾਉਂਦੇ ਆ। ਤੇ ਅਸੀਂ ਕੁਦਰਤ ਦਾ ਸ਼ੁਕਰਾਨਾ ਕਰਦੇ ਆ ਕਿ ਸਾਨੂੰ ਕਿੰਨੇ ਸਾਹ ਫ੍ਰੀ ਬਖਸ਼ ਰਿਹਾ। ਅਸੀਂ ਪੌਦੇ ਲਾਵਾਂਗੇ ਤਾਂ ਸਾਨੂੰ ਫ੍ਰੀ ਸਾਹ ਬਖਸ਼ਣਗੇ, ਮੁੱਲ ਆਕਸੀਜਨ ਲੈਣੀ ਪਊ ਨਾ ਤੇ ਲੱਖਾਂ ਦੇ ਹਿਸਾਬ ਨਾਲ ਪੈਸੇ ਲੱਗਦੇ ਆ।
ਕੀ ਕਹਿਣਾ ਚਾਹੁੰਦੇ ਫਿਰ ਲੋਕਾਂ ਨੂੰ ਕਿ ਕਿਸ ਤਰ੍ਹਾਂ ਜਾਗਰੂਕ, ਕਿ ਕਿੰਨੇ ਪੌਦੇ ਲਗਾਉਣੇ ਚਾਹੀਦੇ, ਜਿੱਥੇ ਕਿ ਹਿਮਾਚਲ 'ਚ ਜਾਣਾ ਪੈਂਦਾ ਤੇ ਇੱਥੇ ਆ ਜਾਣਗੇ?
ਮੈਂ ਤੇ ਇਹੋ ਕਹਿਣਾ ਚਾਹੁੰਦਾ ਜੀ।
ਜਿਵੇਂ ਹੁਣ ਦੱਸਿਆ ਵੀ ਮੁੱਲ ਆਕਸੀਜਨ ਲੈਣੀ, ਹੁਣ ਤੁਸੀਂ ਵੇਖਣਾ ਵੀ ਫ੍ਰੀ ਆਕਸੀਜਨ ਲੈਣੀ ਕਿ ਮੁੱਲ ਲੈਣੀ ਹੈ। ਜੇ ਤਾਂ ਮੁੱਲ ਲੈਣੀ ਫਿਰ ਪੌਦੇ ਨਾ ਲਾਓ, ਫਿਰ ਮੁੱਲ ਲਈ ਜਾਓ 1 ਲੱਖ 2 ਲੱਖ, ਤੁਹਾਡੇ ਕੋਲ ਪੈਸਾ ਵਾਧੂ ਹੋਊਗਾ। ਜੇ ਨਹੀਂ ਵਾਧੂ ਹੈਗਾ, ਜੇ ਉਹ 50-60 ਰੁਪਏ ਦਾ ਬੂਟਾ ਲਾ ਦੋਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਬੱਚਿਆਂ ਵਾਸਤੇ ਵੀ ਸਹੀ ਰਹੂਗਾ। ਨਾ ਤੁਹਾਨੂੰ ਮਨਾਲੀ ਜਾਣ ਦੀ ਲੋੜ ਪੈਣੀ, ਨਾ ਤੁਹਾਨੂੰ ਸ਼ਿਮਲੇ ਜਾਣ ਦੀ ਲੋੜ ਪੈਣੀ, ਤੁਹਾਡਾ ਇੱਥੇ ਹੀ ਸ਼ਿਮਲਾ ਬਣ ਜਾਣਾ ਜੇ ਪੌਦੇ ਲੱਗੇ ਹੋਣਗੇ। ਆਪਾਂ ਹਰਿਆਲੀ ਵੇਖਣ ਹੀ ਜਾਂਦੇ ਉੱਧਰ, ਹੋਰ ਉੱਧਰ ਕਿਤੇ ਕੀ ਲੈਣ ਜਾਂਦੇ? ਬਰਫ਼ ਪੈਂਦੀ ਉਦੋਂ ਆਪਾਂ ਜਾਂਦੇ ਨਹੀਂ, ਕਿਉਂਕਿ ਦਸੰਬਰ ਵਿੱਚ ਇੱਥੇ ਠੰਡ ਹੁੰਦੀ ਆ ਤੇ ਦਸੰਬਰ 'ਚ ਉੱਥੇ ਬਰਫ਼ ਡਿੱਗਦੀ ਆ, ਫਿਰ ਆਪਾਂ ਉਹ ਨਹੀਂ ਦੇਖਣ ਜਾਂਦੇ। ਕਿਉਂ? ਕਿਉਂਕਿ ਆਪਾਂ ਨੂੰ ਇੱਥੇ ਠੰਡ ਲੱਗਣ ਡਈ ਹੁੰਦੀ ਆ। ਆਪਾਂ ਜਾਂਦੇ ਗਰਮੀਆਂ 'ਚ, ਕਿਉਂ? ਉੱਥੇ ਠੰਡੀ ਹਵਾ ਮੰਨਣਾ। ਤੇ ਠੰਡੀ ਵਾਸਤੇ ਕਿਉਂ ਜਾਂਦੇ? ਕਿਉਂਕਿ ਉੱਧਰ ਦਰਖਤ ਨੇ, ਪੇੜ ਨੇ, ਪੌਦੇ ਨੇ। ਸੋ ਇੱਥੇ ਹੋਣਗੇ ਤੇ ਇੱਥੇ ਕਸ਼ਮੀਰ, ਸ਼ਿਮਲਾ ਸਭ ਕੁਝ ਇੱਥੇ ਹੀ।
ਸਾਡੇ ਨਾਲ ਮੌਜੂਦ ਨੇ ਜੀ ਕਸ਼ਮੀਰ ਸਿੰਘ ਸੰਘਾ, ਸੋਸ਼ਲ ਮੀਡੀਆ ਦੇ ਫੇਮਸ ਜਿਹੜੇ ਨੇ ਹੋਏ ਨੇ ਤੇ ਹੁਣ ਵੀ ਸਟੇਜ ਤੇ ਕਾਫੀ ਪ੍ਰੋਗਰਾਮ ਵੀ ਕਰ ਰਹੇ ਨੇ। ਸੰਘਾ ਸਾਹਿਬ, ਪੌਦਿਆਂ ਦਾ ਸੰਦੇਸ਼ ਦਿੰਦੇ ਜੋ ਤਾਂ ਅੱਜ ਪੌਦੇ ਲਗਾ ਰਹੇ ਜੋ, ਤੇ ਕੀ ਸੰਦੇਸ਼ ਦੋਗੇ ਲੋਕਾਂ ਨੂੰ ਕਿ ਪੌਦੇ ਲਗਾਉਣੇ ਕਿੰਨੀ ਜ਼ਰੂਰੀ ਹੈ?
ਦੇਖੋ ਜੀ, ਮੈਂ ਅਪੀਲ ਕਰਦਾ ਸਾਰੇ ਪੰਜਾਬੀਆਂ ਨੂੰ, ਰੁੱਖ ਲਾਉਣੇ ਬਹੁਤ ਜ਼ਰੂਰੀ ਆ। ਰੁੱਖ ਸੜਕਾਂ ਤੇ ਲਾਓ, ਆਪਣੇ ਘਰਾਂ 'ਚ ਲਾਓ। ਪਹਿਲੀ ਗੱਲ ਜੰਗਲ ਬਣਨਾ ਚਾਹੀਦਾ ਆ। ਕਿਤੇ ਪੰਚਾਇਤ ਦੀ ਜਗ੍ਹਾ ਨਾ ਸਾਰੇ ਪਈ ਆਮ ਪਈ ਆ, ਉੱਥੇ ਜੰਗਲ ਬਣਨਾ ਚਾਹੀਦਾ ਆ। ਕਿਤਨਾ ਬਾਬਾ ਸ਼ਿਸ਼ਰੇ ਵਾਲਾ ਬਾਬਾ ਜੀ ਕਰਦੇ, ਬਾਬਾ ਸੇਵਾ ਸਿੰਘ ਖਡੂਰ ਸਾਹਿਬ ਵਾਲਿਆਂ ਨੇ, ਬਹੁਤ ਸੰਤਾਂ ਮਹਾਂਪੁਰਖਾਂ ਨੇ ਬੜਾ ਰੁੱਖ ਬਹੁਤ ਲਾਇਆ ਸੜਕਾਂ ਤੇ। ਜਾਮਨੂਆਂ ਦੇ ਬੂਟੇ ਲਾਏ ਆ, ਅਮਰੂਦਾਂ ਦੇ ਬੂਟੇ ਲਾਏ ਬਾਬਾ ਜੀ ਨੇ, ਬਹੁਤ ਵੱਡਾ ਕੀਤਾ ਤੇ ਬਾਬਿਆਂ ਦੇ ਪੂਰਨਿਆਂ ਤੇ ਚੱਲਣਾ ਚਾਹੀਦਾ ਆ। ਹਾਂ, ਮੈਂ ਅਪੀਲ ਕਰਦਾ ਸਾਰਿਆਂ ਨੂੰ ਤੇ ਇੱਕ ਇੱਕ ਬੂਟਾ ਜ਼ਰੂਰ ਸਾਰਿਆਂ ਨੂੰ ਲਾਉਣਾ ਚਾਹੀਦਾ ਆ। ਆਪਾਂ ਬੂਟੇ ਨਾ ਲਾਏ ਤੇ ਮੈਨੂੰ ਲੱਗਦਾ ਇਤੋਂ ਗਰਮੀ ਕਿਹੜੀ ਆ ਵੱਧ ਪਊਗਾ।
ਪਰ ਜਿਹੜੇ ਲੋਕ ਵੱਢ ਦਿੰਦੇ ਨੇ, ਚੋਰੀ ਛੁਪੇ ਇਸ ਤਰ੍ਹਾਂ ਕਰਦੇ ਨੇ, ਕੀ ਉਹ ਗਲਤ ਨਹੀਂ ਆ?
ਦੇਖੋ ਜੀ, ਕਿਤਨਾ ਰੁੱਖ ਨੂੰ ਵੱਢਦੇ ਆ ਨਾ, ਮੈਨੂੰ ਐਨ ਐਨ ਦੁੱਖ ਹੁੰਦਾ, ਕਿਤਨਾ ਕਿਤਨਾ ਆਪਣੇ ਪੁੱਤਰ ਦਾ ਕਤਲ ਕਰਦੇ ਆ ਨਾ, ਇਸ ਤਰ੍ਹਾਂ ਰੁੱਖ ਨੂੰ ਵੱਢ ਦਿੰਦੇ ਆ, ਬੜਾ ਦੁੱਖ ਹੁੰਦਾ। ਰੁੱਖ ਨੂੰ ਵੱਢਣਾ ਨਹੀਂ ਚਾਹੀਦਾ। ਇਹਨਾਂ ਨੂੰ ਮੈਂ ਅਪੀਲ ਕਰਦਾ, ਰੁੱਖਾਂ ਨੂੰ ਨਾ ਵੱਢਿਆ ਕਰੋ। ਕਿਤੇ ਹਨੇਰੀ ਨਾ ਡਿੱਗ ਜੇ, ਡਿੱਗ ਜੇ ਤੇ ਆਪ ਨਾ ਕੱਟਿਆ ਕਰੋ ਰੁੱਖ ਨੂੰ। ਰੁੱਖ ਨਾਲ ਪਿਆਰ ਕਰਿਆ ਕਰੋ। ਕਿੰਨਾ ਪਿਆਰ ਰੁੱਖ ਨਾਲ ਹੁੰਦਾ ਆ, ਸਭ ਤੋਂ ਵੱਧ ਕਰੋ। ਤੇ ਰੁੱਖਾਂ ਦੀ ਆਪਾਂ ਛਾਵੇਂ ਬੈਠੋ। ਪਹਿਲੇ ਲੋਕ ਪਤਾ ਕੀ ਪੁਰਾਣੇ ਬੁੱਢੇ ਕੀ ਕਰਦੇ ਸੀ? ਵੀ ਛਾਵੇਂ ਬੈਠੇ ਹੁੰਦੇ ਸੀ ਬੋਹੜ ਦੀ, ਪੱਖੀ ਝੱਲੀ ਜਾਂਦੇ ਹੁੰਦੇ ਸੀ ਤੇ ਉਹਨਾਂ ਨੂੰ ਮਜ਼ਾ ਆਉਂਦਾ ਹੁੰਦਾ ਸੀ, ਕਹਿੰਦੇ ਬਹੁਤ ਮਜ਼ਾ ਆਉਂਦਾ ਆ, ਗਰਮੀ ਨਹੀਂ ਲੱਗਦੀ ਹੁੰਦੀ ਬੋਹੜ ਥੱਲੇ। ਤੇ ਹੁਣ ਲੋਕ ਕਿਹੜੇ ਰੁੱਖਾਂ ਨੂੰ ਵੱਢਣ ਤੇ ਪੂਰੀ ਤਿਆਰੀ 'ਚ ਨੀਤੀ 'ਚ ਬੈਠੇ ਆ। ਮੈਂ ਅਪੀਲ ਕਰਦਾ ਆ ਤੇ ਨਾ ਅੱਗ ਲਾਇਆ ਕਰੋ, ਨਾਰ ਨੂੰ ਅੱਗ ਨਾ ਲਾਓ। ਰੁੱਖ ਤਰੋ ਨਾਰ ਨੂੰ ਅੱਗ ਲਾਉਂਦੇ ਆ, ਰੁੱਖ ਸਾਰੇ ਖਤਮ ਹੋ ਜਾਂਦੇ ਆ, ਸੜ ਜਾਂਦੇ। ਮੈਂ ਪਿੱਛੇ ਗਿਆ ਤੇ ਜੀਓ ਵਾਲੇ ਵਾਲੇ ਪਾਸੇ, ਇੰਨਾ ਦੁੱਖ ਹੋਇਆ ਮੈਨੂੰ ਰੁੱਖ ਦੇਖ ਕੇ ਤੇ ਰੁੱਖਾਂ ਨੂੰ ਸਾੜ ਦਿੱਤਾ ਸਾਰਿਆਂ ਨੇ, ਬਹੁਤ ਦਲੀਆ ਮਲੀਆ ਕਰ ਦਿੱਤਾ ਆ ਉਹਨਾਂ ਨੂੰ ਕਰਦਾ। ਤੇ ਉਹਨਾਂ ਨੂੰ ਮੈਨੂੰ ਲੱਗਦਾ ਆ ਜਿਹੜੇ ਰੁੱਖ ਸਾੜਦੇ ਆ ਨਾ, ਤੇ ਇਹਨਾਂ ਨੂੰ ਸਰਾਪ ਜ਼ਰੂਰ ਪੈਣਾ।
ਸਾਡੇ ਨਾਲ ਚਾਚਾ ਬਿਸ਼ਨਾ ਦੀ ਟੀਮ ਹੈ ਤੇ ਉਹਨਾਂ ਨਾਲ ਵੀ ਗੱਲ ਕਰਾਂਗੇ। ਕੀ ਕਹਿਣਾ ਚਾਹੁੰਦੇ ਜੋ, ਰੁੱਖਾਂ ਦਾ ਸੰਦੇਸ਼ ਦੇ ਰਹੇ ਤੋਂ ਅੱਜ ਲਗਾ ਵੀ ਰਹੇ ਜੋ, ਔਰ ਕੀ ਸੰਦੇਸ਼ ਹੈ ਤੁਹਾਡਾ?
ਸੰਦੇਸ਼ ਹੈ ਵੀ ਇਕੱਲਾ ਕਹਿਣ ਨਾਲ ਕੁਝ ਨਹੀਂ ਹੁੰਦਾ, ਕਰਨਾ ਵੀ ਚਾਹੀਦਾ।
ਜੇ ਅਸੀਂ ਲੋਕਾਂ ਨੂੰ ਸਟੇਜਾਂ ਦੇ ਉੱਪਰ ਕਹਿੰਦੇ ਆ ਵੀ ਆਪੋ ਆਪਣੇ ਹਿੱਸੇ ਦੇ ਰੁੱਖ ਲਾਓ, ਮੰਨ ਲਓ ਵੀ ਮੇਰੇ ਹਿਸਾਬ ਨਾਲ ਜੇ ਇੱਕ ਬੰਦਾ 10 ਰੁੱਖ ਵੀ ਲਾਵੇ ਤਾਂ ਉਹਦੇ ਲਈ ਥੋੜੇ ਆ, ਕਿਉਂਕਿ ਜਿੱਦਾਂ ਹੀ ਆਪਾਂ ਰੁੱਖ ਵੱਢ ਚੁੱਕੇ ਹਾਂ, ਬਹੁਤ ਰੁੱਖ ਵੱਢੇ ਆਪਾਂ ਆਪਣੇ ਹੱਥੀਂ। ਮੈਂ ਆਹ ਸਾਡੇ ਲਾਗੇ ਹਾਈਵੇ ਬਣਿਆ, ਮੇਰੇ ਹਿਸਾਬ ਨਾਲ ਲੱਖਾਂ ਇਹਨਾਂ ਨੇ ਦਰਖਤ ਵੱਢਤੇ ਤੇ ਹੁਣ ਆਏ ਆ ਤੇ ਉਹ ਉੱਗਦੇ ਨਹੀਂ, ਉੱਗਣੇ ਕੀ ਜਦੋਂ ਉਹਨੂੰ ਕੇਅਰ ਨਹੀਂ ਕਰਨੀ ਉਹਦੀ।
ਅੱਛਾ, ਇੱਕ ਨਾਲ ਦੀ ਨਾਲ ਮੈਂ ਇਹਦੇ ਨਾਲ ਹੀ ਬ੍ਰਦਰ ਹੈ ਮੇਰਾ ਛੋਟਾ ਗੱਬਰ, ਮੈਂ ਇਹਦੇ ਨਾਲ ਨਾਲ ਇੱਕ ਗੱਲ ਕਹਿਣਾ ਚਾਹੁੰਦਾ। ਭਾਜੀ ਵੇਖੋ, ਜਦੋਂ ਬੰਦਾ ਮਰਦਾ ਹੈ, ਜਦੋਂ ਵੀ ਦੁਨੀਆ ਤੋਂ ਮਰਦਾ ਜਾਂ ਰੁਖਸਤ ਹੁੰਦਾ, ਸਭ ਨੇ ਜਾਣਾ, ਤੁਸੀਂ ਵੀ, ਮੈਂ ਵੀ, ਸੰਘਾ ਸਾਹਿਬ ਨੇ ਵੀ ਜਾਣਾ। ਜਦੋਂ ਮਰਦਾ ਬੰਦਾ ਇੱਕ ਚੀਜ਼ ਜ਼ਰੂਰ ਨਾਲ ਲੈ ਕੇ ਜਾਂਦਾ। ਕੋਈ ਕਹਿੰਦਾ ਅਣਖ, ਕੋਈ ਕਹਿੰਦਾ ਚੰਗੇ ਕੰਮ, ਕੋਈ ਕਹਿੰਦਾ ਚੰਗਾ ਕਰਮ। ਉਹ ਨਹੀਂ, ਉਹ ਤਾਂ ਚੰਗੇ ਕਰਮ ਜੇ ਤੁਸੀਂ ਬਾਣੀ ਪੜ੍ਹੋਗੇ, ਨਿਤਨੇਮ ਕਰੋਗੇ, ਗੁਰਦੁਆਰਾ ਸਾਹਿਬ ਜਾਓਗੇ, ਉਹ ਤੁਹਾਡੇ ਕਰਮਾਂ ਦਾ ਫਲ ਮਿਲਣਾ, ਉਹ ਲੇਖੇ ਲੱਗਣਾ। ਪਰ ਸਰੀਰਕ ਰੂਪੀ ਜਿਹੜਾ ਤੁਸੀਂ ਕੰਮ ਕਰਦੇ ਆ, ਜੇ ਕੀ ਚੰਗਾ ਕੰਮ ਕਰਦੇ ਆ, ਉਹ ਪਤਾ ਕੀ ਹੈ? ਉਹ ਹੈ ਤੁਸੀਂ ਜੇ ਚੰਗਾ ਕਰਮ ਕਮਾਉਣਾ ਹੈ, ਬੰਦੇ ਦੇ ਨਾਲ ਸਭ ਦੇ ਹਿੱਸੇ ਉਹ ਚੀਜ਼ ਜਾਣੀ ਹੈ, ਉਹ ਇੱਕ ਰੁੱਖ ਜਿਹੜਾ ਬੰਦੇ ਤੇ ਉੱਤੇ ਬਾਲਣ ਪੈਣਾ ਮਰਨ ਤੋਂ ਬਾਅਦ। ਰੁੱਖ ਖਾਣ ਲਈ ਆਪਾਂ ਸਾਰੇ ਤਿਆਰ ਹੈ, ਸਭ ਦੇ ਹਿੱਸੇ ਆਉਣਾ। ਬਾਲਣ ਕਿਹੜਾ ਕਿਹੜਾ ਬਿਨਾਂ ਬਾਲਣ ਤੋਂ ਜਾਏਗਾ? ਕੋਈ ਨਹੀਂ ਜਾਏਗਾ। ਰੁੱਖ ਖਾਣ ਲਈ ਆਪਾਂ ਸਾਰੇ ਤਿਆਰ ਹੈ, ਲਾਉਣ ਲਈ ਕੋਈ ਨਹੀਂ। ਇਸ ਕਰਕੇ ਆਪਣੇ ਨਾਂ ਦਾ ਲਾਓ, ਇੱਕ ਰੁੱਖ ਜ਼ਰੂਰ ਲਾਓ। ਰੁੱਖ ਲੱਗਾ ਹੋਊਗਾ, ਜਿਵੇਂ ਜਿਵੇਂ ਰੁੱਖ ਵਧੇਗਾ ਤੁਹਾਡੇ ਬੱਚਿਆਂ ਦੀ ਉਮਰ ਵਧੇਗੀ। ਆਪਣੇ ਬੱਚਿਆਂ ਦਾ ਜਨਮ ਦਿਨ ਜਦੋਂ ਹੁੰਦਾ, ਆਪਾਂ ਕੇਕ ਲਿਆਉਂਦੇ ਹਾਂ, ਕੇਕ ਕੱਟਦੇ ਹਾਂ, ਸਾਰਾ ਟੱਬਰ ਥੋੜਾ ਕੇਕ ਖਾ ਕੇ ਬਾਕੀ ਇੱਕ ਦੂਜੇ ਦੇ ਬੂਥੇ ਨੂੰ ਮਲ ਲਿਆ ਹੁੰਦਾ, ਹੈਪੀ ਬਰਥਡੇ ਟੂ you, ਸਾਰਾ ਟੋਟਲ ਵੇਸਟ ਹੈ ਨਾ। ਕਿੰਨੇ ਦਾ ਕੇਕ ਹੁੰਦਾ? 550, 600। ਆ ਸਾਡੇ ਤਰਨਤਾਰਨ ਚ ਵਿੱਚ ਇੱਕ ਜਣਾ ਕੇਕ ਲੈ ਗਿਆ 900 ਰੁਪਏ ਦਾ ਕੇਕ, ਤਿੰਨ ਮੰਜ਼ਲੀ। ਹੁਣ 900 ਦੇ ਬੂਟੇ ਲੱਗੇ ਹੁਣ ਕਿੰਨੇ ਬੂਟੇ ਲੱਗਣਗੇ? ਮੇਰੇ ਹਿਸਾਬ ਨਾਲ ਸਰਕਾਰੀ ਬੂਟੇ ਸਰਕਾਰੀ ਵੀ ਮਿਲ ਜਾਂਦੇ, ਫ੍ਰੀ ਮਿਲ ਜਾਂਦੇ। ਲਓ ਆਧਾਰ ਕਾਰਡ ਵਿਖਾਓ, ਤੁਹਾਨੂੰ 10 ਬੂਟੇ ਫ੍ਰੀ ਦੇ ਦੇਣਗੇ, ਮਿਲਦੇ ਆ, ਹਨਾ।
ਮਿਲਦੇ ਆ, ਮਿਲਦੇ।
ਤੇ ਇਹਦੇ ਨਾਲੋਂ ਚੰਗਾ 900 ਦੇ ਤੁਸੀਂ ਬੂਟੇ ਲਾਏ ਹੋਣਗੇ, ਜਿਵੇਂ ਸੰਘਾ ਸਾਹਿਬ ਨੇ ਦੱਸਿਆ ਜੰਗਲ ਬਣ ਜੂ, ਤੇ ਜਿਵੇਂ ਜਿਵੇਂ ਰੁੱਖ ਵਧੇਗਾ ਨਾ ਤੁਹਾਡੇ ਬੱਚੇ ਦੀ ਉਮਰ ਵਧੇਗੀ। ਇਹ ਬੜੀ ਵੱਡੀ ਗੱਲ ਹੈ।
ਇਹ ਕੀ ਕਹਿਣਾ ਚਾਹੁੰਦੇ ਜਿਸ ਤਰ੍ਹਾਂ ਕਹਿ ਰਹੇ ਆ?
ਇਹ ਗੱਲ ਸਹੀ ਹੈ ਜੀ, ਕਿਉਂਕਿ ਅਸੀਂ ਰੁੱਖ ਖਾਣ ਲਈ ਤਿਆਰ ਹੈ। ਜਦੋਂ ਬੰਦੇ ਨੇ ਦੁਨੀਆ ਤੋਂ ਜਾਣਾ ਨਾ, ਉਦੋਂ ਵਿੱਚ ਵੇਖਿਓ ਸ਼ਮਸ਼ਾਨ ਘਾਟ ਜਾਂਦੇ ਬਜ਼ੁਰਗ ਬੈਠੇ ਹੁੰਦੇ ਆ, ਉਹ ਪਤਾ ਕੀ ਕਹਿੰਦੇ ਨੇ?
ਹਾਂ,
ਉਹ ਵੱਡੀ ਮੁੱਢੀ ਰੱਖ ਥੱਲੇ, ਸਿਰ ਥੱਲੇ ਵੱਡੀ ਮੁੱਢੀ। ਮੁੱਢੀ ਕਾਹਦੀ ਹੁੰਦੀ? ਉਹ ਰੁੱਖ ਦੀ ਦਰਖਤ ਹੁੰਦਾ ਹੈ। ਦਰਖਤ ਖਾਨੇ ਆਪਾਂ ਜਦੋਂ ਸਾੜਦੇ ਬੰਦੇ ਨੂੰ ਬਾਲਣ।
ਮੈਂ ਲਾਗੇ ਖਲੋਤਾ, ਮੈਂ ਕੋਨੀ ਤੇਰੇ ਵਾਲੀ ਵੱਡੀ ਲਾਵਾਂਗੇ ਅਸੀਂ।
ਹਾਂ, ਗੱਲ ਇਹ ਹੈ ਵੀ ਅਸੀਂ ਬਾਲਣ ਆਪਣੇ ਹੱਥ ਤੇ ਤਿਆਰ ਕਰੀ ਬੈਠੇ ਆ, ਉਹ ਦਰਖਤ ਹੀ ਹੈ ਬਾਲਣ, ਕੋਈ ਬਾਹਰੋਂ ਨਹੀਂ ਆਉਂਦਾ ਕੋਈ, ਉਹ ਕੋਈ ਐਵੇਂ ਦਰਖਤ ਵੱਢ ਕੇ ਹੀ ਉਹਦਾ ਬਾਲਣ ਬਣਦਾ ਹੈ।
ਹਾਂ ਹਾਂ,
ਉਹ ਬਾਲਣ ਆਪਾਂ ਖਾਣ ਲਈ ਸਾਰਿਆਂ ਖਾਣਾ, ਜਿਨ੍ਹਾਂ ਦੀ ਉਮਰ ਵਧਣੀ ਆ, ਜਿਨ੍ਹਾਂ ਕਿਸੇ ਨੇ 60 ਸਾਲਾਂ ਚੱਲ ਜਾਣਾ, ਕਿਸੇ ਨੇ 65 ਚ, ਹੁਣ ਤੇ ਨਹੀਂ 80 90 ਸਾਲ ਦਾ ਕੰਮ ਹੈਗਾ।
ਨਾ ਨਾ, ਹੁਣ ਤੇ ਨੌਜਵਾਨ ਪੀੜ੍ਹੀ ਟੀਕੇ ਲਾਉਂਦੀ ਮਹਾਰਾਜ, ਸਰਿੰਜਾਂ ਲਾਉਂਦੀਆਂ।
ਹੁਣ ਤੇ ਸਭ ਸਮਝ ਲਓ ਵੀ ਜਿਹੜੇ ਟੀਕੇ ਲਾਉਂਦੇ ਉਹਨਾਂ ਦੇ ਤੇ ਬੁਢਾਪਾ ਨਹੀਂ ਹੋਣਾ, ਜਵਾਨੀ ਵੇਖਣੀ ਆ।
ਉਹਨਾਂ ਲਈ ਆਹ ਦਰਖਤ ਵੱਡਾ ਹੋਣਾ ਹੀ ਨਹੀਂ, ਉਹਨਾਂ ਪਹਿਲਾਂ ਹੀ ਫੁੜਕ ਜਾਣਾ।
ਹਾਂ,
ਮੈਨੂੰ ਤਾਂ ਯਾਦ ਆ ਵੀ ਉਹਨਾਂ ਚ ਇਹਨੇ ਵੀ ਵੱਡਾ ਨਹੀਂ ਹੋਣਾ ਜਿੰਨਾ ਚਿਰ ਨਿਆਣੇ ਭੁੜਕਦੇ ਜਾਂਦੇ ਆ।
ਲਓ, ਇਹ ਵੇਖ ਸਕਦੇ ਜੋ ਕਿ ਇੰਡੀਆ ਨਿਊਜ਼ ਤੇ ਵੇਖੋ ਕਿ ਚਾਚਾ ਜੀ ਖੁਦ ਇੱਕ ਕਮੇਡੀ ਨੂੰ ਦੱਸਣਗੇ ਔਰ ਸੰਦੇਸ਼ ਦੇ ਰਹੇ ਨੇ ਕਿ ਤੁਸੀਂ ਪੌਦੇ ਲਗਾ ਲਓ, ਪੌਦੇ ਬਹੁਤ ਜ਼ਰੂਰੀ ਹੈ ਕਿਉਂਕਿ ਇਹ ਤੋਂ ਬਗੈਰ ਗੁਜ਼ਾਰਾ ਨਹੀਂ।
ਪਹਿਲੇ ਪਹਿਲੋਂ ਤੁਰ ਜਾਣੇ।
ਅਗਰ ਨਹੀਂ ਲਗਾਉਂਦੇ ਜੋ ਤਾਂ ਗਰਮੀ ਇੰਨੀ ਜ਼ਿਆਦਾ ਹੋ ਜਾਏਗੀ, ਸੁੱਤੇ ਪਏ ਹੀ ਸੋ ਜਾਓਗੇ। ਸੋ ਅੱਜ ਪੌਦੇ ਲਗਾਉਣ ਦੀ ਰਸਮ ਅਦਾ ਕਰ ਰਹੇ ਨੇ ਔਰ ਸਟੇਜਾਂ ਤੇ ਵੀ ਦੱਸ ਰਹੇ ਨੇ। ਜਿਸ ਤਰ੍ਹਾਂ ਕਿ ਸਾਡੇ ਨਾਲ ਕਸ਼ਮੀਰ ਸਿੰਘ ਸੰਘਾ ਸੀ, ਚਾਚਾ ਬਿਸ਼ਨਾ ਜੀ, ਉਹਨਾਂ ਦੀ ਟੀਮ ਨੇ ਗੱਬਰ ਏ ਔਰ ਇਹ ਅੱਜ ਆਪਣੀ ਇਸ ਰਸਮ ਨੂੰ ਪੂਰਾ ਵੀ ਕਰ ਰਹੇ ਨੇ। ਸੋ ਲੋਕਾਂ ਨੂੰ ਸੰਦੇਸ਼ ਹੈ, ਇੰਡੀਆ ਟੀਵੀ ਰਾਹੀਂ ਅਸੀਂ ਵੀ ਦੱਸਣਾ ਚਾਹੁੰਦੇ ਹਾਂ ਕਿ ਵੱਧ ਚੜ੍ਹ ਕੇ ਪੌਦੇ ਲਗਾਓ ਤਾਂ ਕਿ ਤੁਹਾਨੂੰ ਜਿਹੜੀ ਹੈ ਗਰਮੀ ਤੋਂ ਰਾਹਤ ਮਿਲ ਜਾਵੇ। ਅਗਰ ਕੋਈ ਕੱਟਦਾ ਹੈ ਤਾਂ ਉਸ ਦੀ ਸ਼ਿਕਾਇਤ ਵੀ ਜ਼ਰੂਰ ਕਰਾਓ, ਕਿਉਂਕਿ ਇਹਨੂੰ ਪਲਦਿਆਂ ਪਲਦਿਆਂ ਵੀ ਟਾਈਮ ਲੱਗਦਾ ਹੈ। ਆਪਣੇ ਪੁੱਤਾਂ ਨੂੰ ਵੱਧ ਕੇ ਇਹਨਾਂ ਪੌਦਿਆਂ ਵੱਲ ਹੋ ਜਾਓ ਤਾਂ ਤੁਹਾਨੂੰ ਜਿਹੜੀ ਹੈ ਗਰਮੀ ਤੋਂ ਰਾਹਤ ਮਿਲ ਜਾਵੇਗੀ। Cameraman person Vijay Kumar, India News, Tarn Taran.